ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਆਪਾਂ ਦਸਤਾਰ ਲਈ ਸਜਾ, ਚਿੱਟਾ ਕੁੜਤਾ ਪਜਾਮਾ ਲਿਆ ਆਪਾਂ, ਖੁੱਸਾ ਰਹਿੰਦਾ ਹਜੇ ਪਾਣੇ ਨੂੰ, ਖੁੱਸਾ ਚਲੋ ਪਾ ਲੈਣਾ ਹੁਣ ਆਪਾਂ। ਤੇ ਰੈਡੀ ਹੋ ਗਏ ਜੀ ਆਪਾਂ ਪੂਰੇ ਐਨ। ਹੁਣ ਜਾਣਾ ਜੀ ਹਰਗੁਣ ਨੂੰ ਲੈਣ ਤੇ ਜੈਸਮੀਨ ਨੂੰ ਲੈਣ। ਹੁਣ ਬਸ ਤਕਰੀਬਨ ਗੱਡੀ ਵੈਸੇ ਉਹਨਾਂ ਵਾਲੀ ਓ ਲੈ ਜਾਣੀ ਹੁਣ ਮੈਂ, ਡੈਡੀ ਉਹਨਾਂ ਦੀ ਉਹ ਉਹਨਾਂ ਦੀ ਗੱਡੀ ਛੱਡਿਆ ਨਹੀਂ ਫਿਰ, ਕਿਉਂਕਿ ਉਹਨਾਂ ਨੇ ਵੀ ਆਉਣਾ ਏ ਉਰੇ। ਮਤਲਬ ਜਦੋਂ ਹੁਣ ਜੈਸਮੀਨ ਨੂੰ ਅਸੀਂ ਲੈ ਆਉਣਾ, ਉਹ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਭਾਈ ਸੱਦਾ ਦੇ ਕੇ ਆਉਣਾ ਵੀ ਪਹੁੰਚੋ ਜੀ ਜ਼ਰੂਰ। ਤੇ ਆ ਜਿਹੜਾ ਹੁਣ ਪ੍ਰੋਗਰਾਮ ਕਰਿਆ ਵਾ ਇਹ ਜਦ ਤੱਕ ਆਪਣੇ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਕੋਈ ਵੀ ਪ੍ਰੋਗਰਾਮ ਨਹੀਂ ਭਾਈ ਸਿਰੇ ਲੱਗਦਾ। ਤੇ ਉਹਨਾਂ ਨਾਲੇ ਫਿਰ ਚਲੋ ਜਿੰਨੇ ਜ਼ਿਆਦਾ ਕਹਿ ਲਓ ਵੀ ਰਿਸ਼ਤੇਦਾਰ ਸਾਕ ਸੰਬੰਧੀ ਹੁੰਦੀ ਆ, ਉਨੀ ਜ਼ਿਆਦਾ ਰੌਣਕ ਲੱਗ ਜਾਂਦੀ ਆ। ਤੇ ਉਹਨਾਂ ਨੂੰ ਵੀ ਸੱਦਾ ਦੇ ਕੇ ਆਉਣਾ, ਗੱਡੀ ਫਿਰ ਉਹਨਾਂ ਦੀ ਉਦੋਂ ਛੱਡਿਆ ਨਹੀਂ, ਆਪਣੇ ਵਾਲੀ ਗੱਡੀ ਲੈ ਆਣੀ, ਕਿਉਂਕਿ ਅਸੀਂ ਹੁਣ ਚਾਰ ਜਣਿਆਂ ਨੇ ਜਾਣਾ ਜੀ, ਮੈਂ, ਨਿੱਕਾ ਦੀਦੀ, ਰੱਜੀ ਦੀਦੀ ਤੇ ਭਾਬੀ ਜੀ। ਉਧਰੋਂ ਫਿਰ ਆਉਣ ਲੱਗੇ ਜੈਸਮੀਨ ਹੋ ਜਾਣੀ ਨਾਲ, ਆਪਣੇ ਵਾਲੀ ਗੱਡੀ 'ਚ ਸਵਿਫਟ ਵਿੱਚ ਪੰਜ ਜਣਿਆਂ ਨੇ ਆਰਾਮ ਕੇ ਲਾ ਜਾਣਾ। ਠੀਕ ਆ ਜੀ। ਤੇ ਹੁਣ ਤਿਆਰੀਆਂ ਅੰਦਰ ਚੱਲ ਰਹੀਆਂ ਜੋਰਾਂ ਸ਼ੋਰਾਂ ਤੇ, ਸਾਰੇ ਬੰਦੇ ਆਪਣੇ ਹੋ ਗਏ ਜੀ ਰੈਡੀ, ਦੀਦੀ ਹੋਣੀ ਵੀ ਹੋ ਗਈਆਂ ਰੈਡੀ। ਤੇ ਇੱਧਰ ਮੇਰਾ ਯਾਰ ਭਾਈ ਅਮਨ ਵੀ ਪਹੁੰਚ ਗਿਆ ਟਾਈਮ ਨਾਲ। ਇਹਨੂੰ ਕਿਹਾ ਦਾ ਵੀ ਆਪਣਾ ਟਾਈਮ ਨਾਲ ਆ ਜੀ, ਕੰਮਕਾਰ ਭਾਈ ਜਿਹੜੇ ਵੀ ਕਰਨੇ ਆ ਹਨਾ ਸਾਰੇ ਜਾਣੇ। ਹੁਣ ਬਾਈ ਨੇ ਵੀ ਦੁੱਧ ਪਾ ਕੇ, ਉਹ ਵੀ ਬਾਈ ਵੀ ਪਹੁੰਚਣੇ ਵਾਲਾ ਹੀ ਆ। ਹੁਣ ਰਲ ਕੇ ਫਿਰ ਇਹਨਾਂ ਨੇ ਆਪਣਾ ਕਰ ਲੈਣਾ ਸਿਸਟਮ, ਕਿਉਂਕਿ ਦੇਖੋ ਜਿਹੜਾ ਹੁਣ ਟੈਂਟ ਵਾਲਾ ਵੀਰ ਆ, ਸਮਾਨ ਤਾਂ ਉਹ ਸਾਰਾ ਤਾਰ ਗਿਆ, ਬਾਕੀ ਟੇਬਲ ਟੂਬਲ ਹੁਣ ਇਹਨਾਂ ਨੇ ਇੱਥੇ ਰਲ ਕੇ ਲਾ ਲੈਣੇ ਹਨਾ। ਤੇ ਸਾਰੇ ਭਾਈਆਂ ਨੇ ਇਕੱਠੇ ਹੋ ਕੇ ਕਹਿ ਲਓ ਉਹ ਵਾਲਾ ਕੰਮ ਹੁਣ ਇਹਨਾਂ ਨੇ ਆਪਣਾ ਸਾਡੇ ਪਿੱਛੇ ਤੋਂ ਆਪਣਾ ਕਰ ਲੈਣਾ ਰਲ ਮਿਲ ਕੇ ਹਨਾ। ਇੱਦਾਂ ਹੀ ਹੁੰਦਾ ਏ, ਜਿਹੜਾ ਹੁਣ ਮੰਨ ਲਓ ਯਾਰ ਦੋਸਤ ਹੋ ਗਿਆ ਜਾਂ ਕੋਈ ਕਹਿ ਲਓ ਭਾਈ ਹੋ ਗਿਆ ਹਨਾ, ਇਹੋ ਜਿਹੇ ਪ੍ਰੋਗਰਾਮ ਨੂੰ ਰਲ ਕੇ ਅਗਲਾ ਕੰਮਕਾਰ ਕਰ ਲਵੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਆਜੋ ਫਿਰ ਮਿਲਾਉਂਦੇ ਆ ਤੁਹਾਨੂੰ ਭਾਈ ਇਹਨਾਂ ਨਾਲ ਵੀ, ਅਮਨ ਉਹਨਾਂ ਨਾਲ ਵੀ, ਤੇ ਅੰਦਰ ਵੀ ਲੈ ਕੇ ਜਾਂਦੇ ਆ। ਆਜੋ ਫਿਰ। ਚਲੋ ਜੀ ਇੱਧਰ ਪਹਿਲਾਂ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਪਾਪਾ ਜੀ? ਬਾਈ ਅੱਜ ਲਾਣੇਦਾਰ ਦੀ ਸਾਡੇ ਟੌਰ ਪੂਰੀ ਆ ਵੈਸੇ।
ਬਸ ਸ਼ੁਕਰ ਹੈ ਜੀ।
ਹੈਂ ਭਾਈ ਜੁੱਤੀ ਪੁਰਾਣੀ ਪਾ ਲਈ ਯਾਰ ਕਿ ਨਵੀਂ ਆ?
ਉਹ ਚੱਲ ਪੁਰਾਣੀ, ਇਹ ਵੀ ਨਵੀਂ ਹੋਤੀ।
ਦੱਸ ਇਹਨੂੰ ਪਾਲਸ਼ ਪੂਲਸ਼ ਦਾ ਮਾਰ ਲੈਂਦੇ ਮਾੜੀ ਜੀ।
ਆਹ ਸੁਣੋ,
ਦੱਸ ਨਵੀਂ ਕਾਹਦੇ ਵਾਸਤੇ ਲਿਆਂਦੀ ਵੀ ਉਹ ਪਾ ਲੈਣੀ ਸੀ?
ਤੇ ਨਵੀਂ ਪਾ ਲੂੰਗੇ।
ਨਵੀਂ ਪਾ ਲਓ, ਐ ਨਾ ਨਾ ਕਰੋ। ਹੁਣ ਜੁੱਤੀ ਵਾਲੀ ਕਸਰ ਰਹਿ ਗਈ, ਬਾਕੀ ਤਾਂ ਓਕੇ ਆ ਕੰਮ।
ਕਹਿਣੀ ਕਿ ਤਾਂ ਨਵੀਂ ਦੀ
ਜੁੱਤੀ ਕਹਿੰਦਾ ਇਹਨੂੰ ਟਾਈਮ ਕੇ ਲਈ ਪਾਉਣੀ ਹੈ ਜੋ ਥੋੜੀ, ਕਹਿੰਦਾ ਫੇਰ
ਹਾਂ,
ਪੂਰੇ ਟਾਈਮ
ਬਾਹਰ ਘੁੰਮਣਾ ਪੈ ਜਾਂਦਾ, ਇੱਧਰ ਉੱਧਰ ਦੇਖਣਾ,
ਰਿਸ਼ਤੇਦਾਰਾਂ ਦੇ ਆਏ ਤੇ ਪਾ ਲੂੰਗੇ।
ਮਿੱਟੀ ਨਹੀਂ ਪੈਣ ਦੇਣੀ ਮਤਲਬ।
ਮਿੱਟੀ ਨਹੀਂ ਪੈਣ ਦੇਣੀ ਬਸ।
ਹਾਂ ਠੀਕ ਆ ਠੀਕ ਆ।
ਲਿਆ ਕੇ ਰੱਖੀ ਅੰਦਰ।
ਅੱਜ ਭਾਈ ਅਮਨ ਦੀ ਵੀ ਟੌਰ ਆ ਪੂਰੀ ਹੈ, ਕਿਆ ਬਾਤਾਂ ਹੈ। ਕੱਪੜੇ ਨਵੇਂ ਲਏ ਵੇ ਲੱਗਦੇ ਮੈਨੂੰ।
ਨਾ, ਰਾਤ ਲਏ ਤੇ ਕੱਪੜੇ ਨਵੇਂ।
ਰਾਤ ਲੈ ਆਇਆ।
ਸਾ ਕੱਲਾ ਕੱਲਾ ਹੀ ਲਿਆਇਆ ਤੂੰ ਹੈ?
ਤੁਸੀਂ ਤੇ ਕਹਿੰਦੇ ਬੀਜੀ ਤੇ, ਮੈਂ ਕਿਹਾ ਫਿਰ ਕੱਲੇ ਕੱਲੇ ਲੈ ਆਈਏ।
ਹਾਂ ਇਹ ਭਾਈ ਦੇਖ ਲਾ ਹੁਣ ਇਹ ਯਾਰ ਤੇ ਲੁਕਾਉਣ ਲੱਗ ਗਿਆ ਹੁਣ ਇਹ ਗੱਲਾਂ।
ਨਹੀਂ, ਇਹ ਬਿਜੀ ਨਹੀਂ ਸੀਗਾ ਰਾਤੀ।
ਤੈਨੂੰ ਕਰਿਆ ਤਾਂ ਫੋਨ ਇਹਨੇ।
ਹਾਂ।
ਹਾਂ।
ਮੈਂ ਕਿਹਾ ਨੀ ਮੈਂ ਭਾਜੀ ਵੀ ਆਇਆ
ਫਿਰ ਅਸੀਂ ਗਏ ਨਾਲ, ਫਿਰ ਅਸੀਂ ਤਾਂ
ਕਹਿੰਦੇ ਮੁੰਡਾ ਬਿਜੀ ਆ ਸਮਾਨ ਸਮੂਨ ਚ। ਮੈਂ ਕਿਹਾ ਚੱਲ ਆਪਾਂ ਕੋਈ ਨਹੀਂ।
ਅੱਛਾ।
ਹੂੰ।
ਠੀਕ ਆ, ਕਿੱਥੇ ਤੇ ਲਿਆਂਦੀ ਫਿਰ ਇਹ?
ਰੋਪੜੋਂ ਹੀ ਲੈਣੇ ਤੇ ਹੋਰ ਕਿੱਥੋਂ ਲੈਣੇ?
ਠੀਕ ਆ ਠੀਕ ਆ, ਚਲੋ ਵਧੀਆ ਵਧੀਆ। ਰਾਤ ਯਾਰ ਨੱਠ ਭੱਜ ਬਹੁਤ ਹੀ ਕਿਆ ਕਰਦੇ।
ਆਹੋ ਚੱਲ, ਕੱਲਾ ਬੰਦਾ ਕਿੱਧਰ ਕਿੱਧਰ ਹੋਵੇ।
ਇਹ ਤਾਂ ਹੈ ਹਾਂ। ਤੇ ਚਲੋ ਫੇਰ ਹੁਣ ਅੰਦਰ ਮਿਲਾਉਂਦੇ ਆ ਤੁਹਾਨੂੰ ਭਾਈ ਫੈਮਿਲੀ ਨਾਲ, ਕਿਆ ਕਰਦੇ ਆ ਸਾਰੇ ਦੇਖਦੇ ਆ ਹੁਣ ਅੰਦਰ ਜਾ ਕੇ। ਹੋ ਗਏ ਭਾਈ ਰੈਡੀ, ਤੁਰੀਏ ਫਿਰ ਲੈ ਕੇ ਆਈਏ ਆਪਣੇ ਲੱਡੂ ਨੂੰ। ਲਓ ਜੀ ਭਾਈ ਹੋ ਗਏ ਸਾਡੇ ਫੈਮਿਲੀ ਤਾਂ ਸਾਰੀ ਰੈਡੀ ਤੇ ਸਾਰੇ ਜਣੇ ਹੁਣ ਤਿਆਰ ਬੈਠੇ ਆ। ਮਿਲੋ ਜੀ ਪਹਿਲਾਂ ਕੱਲੇ ਕੱਲੇ ਦੇ ਸਾਰੇ ਪਹਿ ਨੰਬਰ ਵਾਈਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਦੀਦੀ, ਹਾਂ ਤੇਰੀ ਵੀ ਭਾਈ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਵੀ ਦੁਬਾਰਾ ਫੇਰ। ਤੇ ਹੁਣ ਫਿਰ ਕਿਹਨੇ ਕਿਹਨੇ ਜਾਣਾ ਦੀਦੀ, ਕੋਈ ਡਿਸਾਈਡ ਕਰਿਆ ਕਿੱਕਣਾ ਕਿਆ ਕੋਸਾ?
ਹੱਥ ਖੜਾ ਕਰ ਲਓ ਜਿਹਨੇ ਜਿਹਨੇ ਜਾਣਾ।
ਮੈਂ ਜਾਣਾ।
ਮੈਂ ਜਾਣਾ।
ਭਾਈ ਮੈਂ ਵੀ ਜਾਣਾ।
ਠੀਕ ਆ।
ਮੈਂ ਵੀ ਜਾਣਾ।
ਹਾਂ।
ਭਾਈ ਮੈਂ ਵੀ ਜਾਣਾ।
ਤੇ ਤੈਂ ਤਾਂ ਪੁੱਤ ਇੱਥੇ ਹੀ ਰਹਿਣਾ। ਪਤਾ ਗੱਲ ਕਿਆ ਏ, ਮੈਂ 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 ਫਿਰ ਉਹਨੇ ਵੀ ਰੋਣਾ।
ਜੇ ਫਿਰ ਗਲੀ ਨੇ ਵੀ ਰੋਣਾ।
ਹਾਂ, ਫਿਰ ਉਹਨੇ ਕਹਿਣਾ ਮੈਂ ਵੀ ਜਾਣਾ। ਗੱਡੀ ਆਪਣੇ ਕੋਲ ਹੁਣ ਤਾਂ ਹੈਗੀ ਆ ਚਲੋ ਬੜੀ, ਆਉਂਦੇ ਹੋਏ ਆਪਾਂ ਗੱਡੀ ਫਿਰ ਆਪਣੇ ਵਾਲੀ ਚ ਆਉਣਾ, ਉਹਦੇ ਚ ਪੰਜੇ ਜਣਿਆਂ ਤੇ ਆ।
ਜਾਣਾ ਨਾ ਉਹਨੇ, ਜਿਹੜਾ ਨਿਆਣਾ ਜਾਊਗਾ ਉਹਨੇ ਬੈਲੀ ਉਹਨੂੰ ਦੰਦੀ ਵੱਢੂਗਾ, ਤੈਂ ਬੈਲੀ ਤੇ ਦੰਦੀ ਵਢਾ ਕੇ ਜਾਣਾ ਨਾਲ।
ਨਹੀਂ ਨਹੀਂ ਆਣਾ ਟਿਕ ਜਾਣਾ ਨੇ।
ਨਹੀਂ ਟਿਕ ਜੂਗਾ ਐ ਤਾਂ, ਇਹੋ ਜੀ ਕੋਈ ਗੱਲ ਨਹੀਂ ਆ। ਤੇ ਹਾਂ, ਫਿਰ ਕੇਕ ਵੀ ਆਪਾਂ ਨੇ ਲੈਣਾ ਏ, ਉਹ ਵੀ ਆਂਦੇ ਹੋਏ ਫਿਰ ਉੱਥੋਂ ਝੱਲੀਆਂ ਤੋਂ ਹੀ ਆਪਾਂ ਲੈ ਆਣਾ।
ਰੱਖ ਲੈਣੀ ਨਾ ਆਪਾਂ। ਹਾਂਜੀ।
ਠੀਕ ਆ, ਹਾਂ, ਕੇਕ ਉੱਥੋਂ ਹੀ ਲੈ ਆਣਾ ਆਪਾਂ ਨੇ।
ਉੱਥੇ ਦੀ ਲੈ ਆਇਓ। ਬਾਰ-ਬਾਰ ਘੁੰਮਣ ਨਾਲ ਨਾ।
ਹਾਂਜੀ ਹਾਂ, ਮੈਂ ਆਂਟੀ ਜੀ ਹੁਣ ਤਾਂ ਹੀ ਨਹੀਂ ਗਿਆ ਕੇਕ ਲੈਣ।
ਨਹੀਂ ਨਹੀਂ, ਉਹ ਤਾਂ
ਮੈਂ ਕਿਹਾ ਜੈਸਮੀਨ ਨੂੰ ਲੈਣ ਜਾਣਾ ਹੀ ਆ, ਆਉਂਦੇ ਆਉਂਦੇ ਆਪਾਂ ਨੇ ਫੜ ਲਿਆਣਾ ਕੇਕ। ਠੀਕ ਨੀ?
ਜਲਦੀ ਕਰ, ਕਿਤੇ ਆਏ ਨਾ ਹੋਵੇ ਆਪਸ਼ਨ ਇੱਕੇ ਰਹਿ ਜਾਵੇ।
ਕਿੱਦਾਂ?
ਰੋਪੜ ਨੂੰ ਲੈ ਜਾਂਗੇ।
ਅੱਛਾ, ਕੇਕ ਦੀ ਆਪਸ਼ਨ? ਨਹੀਂ ਨਹੀਂ, ਐ ਤਾਂ ਹੁੰਦੇ ਆ। ਜੇ ਜੇ ਭਾਈ ਉੱਥੇ
ਜਿਸ ਦਿਨ ਉੱਥੇ ਵਨ ਮੰਥ ਦਾ ਕੇਕ ਕੱਟਿਆ ਤਾਂ ਉਸ ਦਿਨ ਇੱਕ ਆਪਸ਼ਨ ਰਹਿ ਗਈ।
ਇਹ ਤਾਂ ਹੈ, ਸਹੀ ਗੱਲ ਆ। ਤੇ
ਨਹੀਂ, ਜੇ ਅੱਜ ਆਪਸ਼ਨ ਰਹੀ ਫਿਰ ਰੋਪੜ ਨੂੰ ਗੱਡੀ ਲੈ
ਫੇਰ ਫੇਰ ਫਿਰ ਐਂ ਕਰ ਲਾਂਗੇ ਫੇਰ ਭਾਈ, ਫਿਰ ਤਾਂ ਜਾਣਾ ਪੈਣਾ ਮਜਬੂਰੀ ਹੋ।
ਸਾਡੇ ਬਗੈਰ ਪ੍ਰੋਗਰਾਮ ਨਹੀਂ ਸਟਾਰਟ ਹੋ ਸਕਦਾ ਜਦ ਤੱਕ ਅਸੀਂ ਘਰ ਨਹੀਂ ਆਉਂਦੇ।
ਹਾਂ,
ਜਦ ਤੱਕ ਕੇਕ ਨਹੀਂ ਆਉਣਾ ਜਦ ਤੱਕ ਪ੍ਰੋਗਰਾਮ ਨਹੀਂ ਮੇਨ ਗੱਲ ਆ ਸਾਡੀ ਹਰਗੁਣ ਨਾਲ ਜੈਸਮੀਨ ਨੇ ਨਾਲੇ ਹੋਣਾ।
ਪ੍ਰੋਗਰਾਮ ਨਹੀਂ ਸ਼ੁਰੂ ਹੋਣਾ। ਹਾਂ, ਜਿਨ੍ਹਾਂ ਕਰਕੇ ਸਾਰਾ ਪ੍ਰੋਗਰਾਮ ਅਰੇਂਜ ਕਰਿਆ ਏ।
ਉਹਨੇ ਸਾਡੇ ਨਾਲ ਹੋਣਾ।
ਹੈਂ ਭਾਈ ਉਹਨਾਂ ਦੇ ਬਗੈਰ ਤਾਂ ਪ੍ਰੋਗਰਾਮ ਚ- ਚੱਲੇ ਨਹੀਂ ਸਕਦਾ ਜਦ ਤੱਕ ਉਹ ਨਹੀਂ ਐਂਟਰੀ ਕਰਦੇ।
ਜਦ ਤੱਕ ਪ੍ਰੋਗਰਾਮ ਨਹੀਂ ਸ਼ੁਰੂ ਹੋਣਾ, ਠੀਕ ਹੈ ਨਾ? ਤੇ ਇੰਨਾ ਆਹ ਤਾਮ ਝਾਮ ਕਰਿਆ ਏ, ਇਹ ਅਸੀਂ ਹਰਗੁਣ ਵਾਸਤੇ ਹੀ ਕਰਿਆ, ਆਪਣੀ ਵਾਸਤੇ ਹੈ। ਹੈ ਆਂਟੀ ਜੀ, ਡੈਕੋਰੇਸ਼ਨ ਦੱਸੋ ਪਹਿਲਾਂ ਕਿਵੇਂ?
ਵਧੀਆ ਵਧੀਆ।
ਵਧੀਆ ਜੀ। ਚਲੋ, ਆਂਟੀ ਨੇ ਵੀ ਪਾਸ ਕਰਤੀ ਭਾਈ।
ਨਵੀਂ, ਉਹ ਤਾਂ ਪਹਿਲਾਂ ਹੋਰ ਉਹ ਤੀ, ਹੁਣ ਹੋਰ ਹੋਰ ਹੋਰ।
ਪਹਿਲਾਂ ਗਲਾਈ ਵਾਲੀ ਕਰਾਈ ਸੀ।
ਵਾਲੀ ਦੀ, ਹਾਂ।
ਹਾਂ, ਇਸ ਵਾਰ ਤਾਂ ਅਸੀਂ ਛੱਤਾਂ ਵੀ ਭਰਤੀਆਂ ਜੀ।
ਭਰਤੀਆਂ ਭਰਾਵੇ ਭਾਈ ਵਧੀਆ ਮਹਾਰਾਜ।
ਹਾਂਜੀ ਹਾਂ, ਬਿਲਕੁਲ।
Welcome ਤੇ ਤਾਂ ਇਦਾਂ ਦੀ ਚੰਗੀ ਲੱਗਦੀ ਹੈ ਉੱਪਰ ਜਿੱਦਾਂ।
ਡੰਨ ਨਾ ਦਵਾਵੇ, ਡਾਂ ਦਵਾਵੇ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਰੱਬ ਕਹਿੰਦੇ ਹੁੰਦੇ ਆ ਵੀ ਦਾਨ ਦਵਾ ਦੇਵੇ।
ਹਾਂ, ਡੰਨ ਨਾ ਦਵਾਵੇ।
ਹਾਂ, ਡੰਨ ਨਾ ਦਵਾਵੇ। ਜਿਹਦਾ ਹੁਣ ਡਾਕਟਰਾਂ ਡਾਕਟਰਾਂ ਕੋਲ ਪੈਸੇ ਜਾਂਦੇ, ਉਹ ਤੇ ਬਚਾਈ ਰੱਖੇ ਮਾਲਕ।
ਬਸ ਬਸ ਇਹੀ।
ਹਾਂ, ਠੀਕ ਨਹੀਂ ਜੀ? ਤੇ ਆਹ ਚੱਕਰ ਆ। ਤੇ ਭਾਈ ਹੋ ਫਿਰ ਤੁਰੋ, ਫਿਰ ਚੱਲੀਏ।
ਸਾਨੂੰ ਤਾਂ ਬਹੁਤ ਕਾਹਲੀ ਆ।
ਹਾਂ।
ਯਾਰ ਬੈਠੇ ਆ ਅਸੀਂ, ਸਾਨੂੰ ਗੱਡੀ ਚਲਾਉਣੀ ਆਉਂਦੀ ਸੀ, ਆਪ ਚੱਲ ਜਾਣਾ ਸੀਗਾ, ਉਹਨੂੰ ਕਹਿਣਾ ਹੀ ਨਹੀਂ ਪੁੱਛਣਾ ਹੀ ਨਹੀਂ।
ਇਹਨਾਂ ਭਾਈ ਗੱਲ ਕਹਿਣੀ, ਅਸੀਂ ਪੁੱਛਣਾ ਹੀ ਨਹੀਂ ਤਾਂ ਅਸੀਂ ਆਪੇ ਚਲੇ ਜਾਣਾ।
ਹਾਂ। ਅੱਛਾ, ਹਾਂਜੀ।
ਮੈਂ ਉਦਣ ਉਹ ਗਈ ਸੀ, ਅੱਜ ਮੈਂ ਜਾਣਾ।
ਪੁੱਤ, ਮੈਂ ਤੈਨੂੰ ਕਹਿੰਦਾ ਆਉਂਦੇ ਹੋਏ ਆ ਨਹੀਂ ਹੋਣਾ, ਨਾਲੇ ਉਹਨੇ ਫਿਰ ਰੋਣਾ, ਉਹਨੇ ਵੀ ਜਾ- ਤੂੰ ਤਾਂ ਉਦਣ ਰਹਿ ਗਿਆ ਜਿੱਦਣ ਉਹ ਗਈ ਤੀ, ਉਹਨੇ ਨਹੀਂ ਰਹਿਣਾ, ਉਹਨੇ ਰੋਣ ਲੱਗ ਜਾਣਾ।
ਸੁਣ, ਤੁਹਾਡੇ ਨਾਲ ਤੇ ਤਾਂ ਨੂਰ ਸਿਆਣੀ ਆ।
ਹੋਰ ਕਿਆ?
ਘਰ ਰਹਿ ਜਾਂਦੀ ਆ।
ਹਾਂ।
ਉਹਨੇ ਵੀ ਘਰ ਰਹਿਣਾ।
ਨਾਲੇ ਉਹ ਵਿਚਾਰੀ ਨਿਆਣੀ ਆ। ਤੇ ਚਲੋ ਜੀ ਫਿਰ ਹੁਣ।
ਤੁਸੀਂ ਆ ਸਾਡਾ ਘਰ ਰਹਿ ਜਾਂਦਾ ਏ।
ਹਾਂ, ਸਹੀ ਗੱਲ।
ਚੱਲ ਬਿੰਦੇ ਫਿਰ, ਚਲੋ ਛੇਤੀ।
ਚਲੋ ਫਿਰ, ਚਲੋ ਮਿਲਦੇ ਆ ਜੀ ਤੁਹਾਨੂੰ ਹੁਣ ਮਾਲਾ ਜਾ ਕੇ। ਲਓ ਜੀ ਭਾਈ, ਪਹੁੰਚ ਗਏ ਮਾਲਾ। ਆਉਂਦੀ ਸਾਰ ਆਉਂਦੀ ਸਾਰ ਇਹਨਾਂ ਨੇ ਛੇੜ ਲੀਆਂ ਟੌਮੂ ਦੀਆਂ ਗੱਲਾਂ, ਕਹਿੰਦੇ ਸੀ ਕਿਸੇ ਨੂੰ
ਇੱਧਰ ਨੂੰ ਚੜ੍ਹਦੇ। ਭਈਆ ਕਿਤੇ ਹੋਰ ਲੱਤ ਫੜ।
ਕੱਲ ਨੂੰ ਫੋਨ ਨੂੰ ਜਾਂਦੀ ਆ।
ਨਹੀਂ ਬੰਨਿਆ ਹੋਇਆ, ਬੰਨਿਆ ਹੋਇਆ।
ਜ਼ਰੂਰ ਜਾਣਾ। ਮੈਂ ਪੌੜੀ ਚੜ੍ਹਨੀ ਤੇ ਤੇਰਾ ਆਪ ਦੀ ਸਵਾਗਤ ਕਰਦਾ।
ਬੋਲਦਾ ਹੀ ਨਹੀਂ, ਬੋਲਿਆ ਹੀ ਨਹੀਂ।
ਕੋਈ ਨਾ, ਹੁਣ ਜ਼ਰੂਰ ਤੁਸੀਂ ਬੁਲਾਉਣਾ ਏ। ਤੇ ਚਲੋ ਫਿਰ ਉੱਪਰ ਹੁਣ ਭਾਈ, ਹਨਾ, ਮਿਲੀਏ ਜਾ ਕੇ ਆਪਣੇ ਹਰਗੁਣ ਨੂੰ ਤੇ ਫੈਮਿਲੀ ਨੂੰ ਸਾਰੀ ਨੂੰ। ਹੈ ਸਾਡੀ ਤਾਂ ਤਿਆਰੀ ਹੈ ਜੀ ਪੂਰੀ।
ਅਸੀਂ ਆਪਣੇ ਬੰਦੇ ਨੂੰ ਲੈ ਕੇ ਛੇਤੀ ਆ ਜਾਂਦੇ ਆ, ਦੇਖ ਲਓ।
ਭਾਰੇ ਬਹੁਤ ਹੈ ਨਾ, ਅਸੀਂ ਤਾਂ ਕਰਕੇ ਚਾਰ ਚਾਰ ਬੰਦੇ ਲੈਣ ਆਏ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਨੰਬਰ ਲੈ ਲਿਆ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਭਾਈ ਨੰਬਰ ਪਹਿਲਾਂ ਲੈ ਗਏ ਹੈ। ਅੱਜ ਤਾਂ ਅਸੀਂ ਕਦੇ ਢੀਕਦੇ ਆ ਜੀ ਵੀ ਕਾਦ ਤੁਰੀਏ। ਤੇ ਕੋਈ ਨਹੀਂ, ਹਜੇ ਬਹਿ ਜਾਓ ਇੱਥੇ।
ਬਾਹਰ ਤੇ ਆਏ ਨਾ ਫਿਰ ਬੱਚੇ ਕੋਲ ਆਉਂਦੇ।
ਹਾਂਜੀ ਹਾਂ ਹਾਂ ਹਾਂ, ਇਹ ਇਹ ਵੀ ਗੱਲ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਗਏ ਆ ਜੀ ਮੈਨੂੰ ਲੈਣ। ਅੱਜ ਕੱਲ ਰਹਿਣ ਵੈਸੇ ਹੋ ਗਿਆ।
ਅਸੀਂ ਤਾਂ ਭਾਈ ਤੁਹਾਨੂੰ ਮਿਲੇ ਹੋਏ ਆ ਜੀ ਪਹਿਲਾਂ ਘਰ ਤੇ ਮਿਲ ਕੇ ਹੀ ਤੁਰੇ ਤੇ ਤੇ ਔਰੇਂਜ ਕਲਰ ਗੱਲ ਆਏ ਆ, ਇਹ ਉਹੀ ਨਹੀਂ ਆ ਸੂਟ ਜਿਹੜਾ ਹੁਣ ਆਪਾਂ ਪਿੱਛੇ ਵਿਆਹ ਨੂੰ ਲਿਆ ਦਾ?
ਨਹੀਂ, ਇਹ ਲੱਤਾ ਨਹੀਂ ਤਾਂ ਹੈਗਾ, ਇਹ ਮੈਂ ਉਹਦੇ ਵਿੱਚ ਲੈ ਕੇ ਆਈ ਸੀ ਬਰੀ ਦੇ ਸੂਟਾਂ 'ਚ।
ਅੱਛਾ।
ਬਰੀ ਵਾਲੇ ਆ ਇਹ ਮਾਲਾ ਤੇ। ਇਹ ਪਾਇਆ ਹੀ ਨਹੀਂ ਤਾਂ ਇੱਕ ਵੀ ਵਾਰ, ਫਿਰ ਮੈਂ ਕਿਹਾ ਹੁਣ ਪਾ ਲੈਂਦੀ ਆ।
ਮੈਂ ਪਤਾ ਕਿਆ ਕਹਿਣਾ ਤਾਂ, ਜਦ ਮੈਂ ਤੋਂ ਉਹ ਕਰੀ ਆ ਪ੍ਰੈਸ ਬਿੰਦੇ ਦੀ ਕਮੀਜ਼, ਮੈਂ ਹੋਰ ਪ੍ਰੈਸ ਕਰੀ, ਮੈਂ ਕਿਹਾ ਇਹਦੇ ਕੱਪੜੇ ਹੋਰ ਪਾ ਲਏ ਨੇ, ਇਹਨੂੰ ਮੈਂ ਪਤਾ ਹੀ ਨਹੀਂ।
ਹਾਂ।
ਮੈਂ ਕਿਹਾ ਕੱਪੜੇ ਮੈਂ ਤੇ ਹੋਰ ਪ੍ਰੈਸ ਕਰਾਏ ਤੇ ਪਾਏ ਹੋਰ ਆ।
ਪਤਾ ਕਿਆ ਹੋਇਆ?
ਮੈਂ ਸਮਝੀ, ਮੈਂ ਕਿਹਾ ਜੈਸਮੀਨ ਦਾ ਫੋਨ ਆਇਆ ਹੁਣ।
ਨਾਲੇ ਮੈਂ ਇਹਨਾਂ ਨੂੰ ਰਾਤ ਦੀ ਕਹਿਣੀ ਆ, ਪਹਿਲਾਂ ਤਾਂ ਦੀਦੀ ਕੋਈ ਸੂਟ ਹੋਰ ਪਾਉਣਾ ਤਾਂ ਉਹ ਟੇਲਰ ਤੇ ਸਿਲ ਨਹੀਂ ਜੀ ਹੋਇਆ ਹੈਗਾ, ਥੋੜੇ ਜਿਹੇ ਬਿਮਾਰ ਹੋ ਗਏ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਔਰੇਂਜ ਕਲਰ ਦੇ ਪਾ ਲਿਓ ਤੁਸੀਂ।
ਰਾਤ ਇਹ ਵੀ ਅਲਝਾਵੇਂ ਦੇ ਪਿੱਛੇ ਦੀ ਕਹਿੰਦੀ ਵੀ ਜੇ ਤਾਂ ਜਿਹੜਾ ਮੈਂ ਸੂਟ ਦਿੱਤਾ ਵਾ ਸੋਹਣੇ ਨੂੰ, ਜੇ ਉਹ ਹੋ ਗਿਆ ਰੈਡੀ, ਫਿਰ ਤਾਂ ਤੁਹਾਨੂੰ ਮੈਂ ਦੱਸੂਗੀ ਵੀ ਮਤਲਬ ਕਿਹੜੀ ਬੰਨਣੀ।
ਵੀ ਜਦ ਤੁਸੀਂ ਪੱਗ ਬੰਨਣ ਲੱਗੋਗੇ ਦੱਸ।
ਹੁਣ ਭਾਈ ਮੈਂ ਦੀਦੀ ਨੂੰ ਪੈਂਟ ਸ਼ਰਟ ਦੇ ਦਿੱਤੀ ਜੀ ਮੈਂ ਪ੍ਰੈਸ ਕਰਨ ਨੂੰ। ਇੱਧਰ ਦੇ ਆਰਡਰ ਆ ਗਿਆ, ਕਹਿੰਦੇ ਵੀ ਔਰੇਂਜ ਕਲਰ ਦੀ ਪੱਗ ਨਾਲ ਪਾਉਣਾ ਹੈ ਜੀ ਕੁੜਤਾ ਪਜਾਮਾ। ਕੁੜਤਾ ਪਜਾਮਾ ਅੱਜ ਸੱਚੀ ਗੱਲ ਦੱਸਾਂ ਤੁਹਾਨੂੰ, ਮੈਂ ਫਿਰ ਕਿਸੇ ਨੂੰ ਦਿੱਤਾ ਹੀ ਨਹੀਂ। ਮੈਂ ਕਿਹਾ ਹੁਣ ਗਾਲਾਂ ਪੈ ਜਾਣੀਆਂ ਜੇ ਪ੍ਰੈਸ ਕਰਾਉਣ ਨੂੰ ਕਹਿ ਤਾਂ ਕਿਸੇ ਨੂੰ।
ਪ੍ਰੈਸ ਕਰਵਾ ਕੇ ਤਾਂ ਲੈ ਕੇ ਆਏ ਤੇ ਅਸੀਂ ਪਰਸੋਂ।
ਉਦਾਂ ਹੀ ਪਿਆ ਤਾਂ।
ਮੈਂ ਤਾਂ ਹੀ ਕਹਿੰਦੀ ਆ ਪਰਸੋਂ ਚੌਥੇ
ਉਦਾਂ ਹੀ ਪਾ ਲਿਆ।
ਪ੍ਰੈਸ ਕਰਵਾਇਆ ਵਾ ਸੀਗਾ।
ਦਿਨ
ਹਾਂ,
ਦੀਦੀ ਨੂੰ ਫੜਾਤਾ ਸੀ ਪ੍ਰੈਸ ਕਰਵਾ ਕੇ।
ਉਦਾਂ ਹੀ ਪਾ ਲਿਆ ਮੈਂ
ਦੀਦੀ ਨੇ ਚੱਕ ਲਿਆਂਦਾ ਸੀਗਾ। ਦੀਦੀ ਕਹਿੰਦੇ ਬਿੰਦੇ ਨੇ ਕੁੜਤਾ ਪਜਾਮਾ ਪਾਉਣਾ ਹੋਇਆ ਜੇ ਪ੍ਰੈਸ ਕਰਨਾ।
ਅੱਜ ਤੁਹਾਨੂੰ ਸਪੈਸ਼ਲ
ਦੀਦੀ ਆਹ ਟਰਾਈ ਕਰਕੇ ਦੇਖੋ।
ਮੈਂ ਤਾਂ ਟਰਾਈ ਕਰ ਗਿਆ ਇਹ।
ਪਾਪਾ ਜੀ ਨੇ ਪੰਗਾ ਲੈ ਲਿਆ ਤਾਂ ਸਵੇਰੇ। ਹਾਂ, ਕਹਿੰਦਾ ਮੈਂ ਕੁਛ ਨਹੀਂ ਕਹਿ ਸਕਦਾ।
ਤੁਸੀਂ ਕਰਕੇ ਜਾਂਦੇ ਆ, ਮੇਰੇ ਜੋਗਾ ਵੀ ਇੱਕ ਲੈ ਜਾ ਕਰੋ।
ਹਰ ਵਾਰੀ ਜਦ ਵੀ ਆਉਂਦੇ ਉਦੋਂ ਲੱਡੂ ਤੇ ਅੱਜ।
ਨਹੀਂ, ਇਹ ਇਹ ਤਾਂ ਚੀਜ਼ ਇਹ ਚੀਜ਼ ਤਾਂ ਸਪੈਸ਼ਲ ਆ ਇਹ।
ਹੁਣ ਚੈੱਕ ਕਰਨਾ ਹੋਣਾ ਕਿਆ ਕਿਆ।
ਦੀਦੀ ਆਇਓ ਕਰੋ, ਖੋਲੋ ਨਾ ਜੀ, ਆਏ ਖਾ ਕੇ ਦੇਖੋ।
ਇਹਦੇ ਵਿੱਚ ਕਿਆ ਕਿਆ ਪਿਆ ਵਾ।
ਉਹ ਟੁੱਟਦਾ ਥੋੜਾ, ਇਹ ਵੀ ਸਾਈਡ ਵਾਲੇ ਬੰਦਾ।
ਉਹ ਵਾਗੇ ਹਾਰਡ ਹੈ ਥੋੜਾ ਜਿਹਾ।
ਉਹ ਲੱਡੂ ਉਹ ਵੀ ਸਵਾਦ ਸੀਗੇ ਉਦੋਂ, ਪਰ ਟੁੱਟੇ ਉਹ ਵੀ ਔਖੇ ਸੀਗੇ।
ਦੀਦੀ ਉਹ ਸਵਾਦ ਹੈ ਨਾ, ਜੈਲੀਆਂ ਜੁਲੀਆਂ ਪਾ ਕੇ ਬਣਾਏ ਹੋਏ ਆ ਇਹ।
ਚੈਰੀਆਂ ਦਾ ਹਨਾ।
ਇਹ ਮੈਂ ਚੈੱਕ ਕਰ ਗਿਆ ਤਾਂ ਭਾਈ ਕੱਲ ਮਾਸੀ ਜੀ ਹੁਣੀ ਆਏ ਹੋਏ ਤੇ ਜੀ, ਆਪਣੇ ਜਿਹੜੇ ਬਾਹਰ ਵਾਲੇ ਅ, ਸੰਦੀਪ ਮਾਸੀ ਜੀ ਦੇ ਸਿਸਟਰ ਆ ਜਿਹੜੇ, ਤੇ ਮਾਸੜ ਜੀ ਵੀ ਨਾਲ, ਤੇ ਫਿਰ ਉਹ ਕਹਿੰਦੇ ਵੀ ਰਵਿੰਦਰ ਆ ਕੇ ਜਾ। ਉਹਨਾਂ ਨੇ ਥੋੜੀ ਕਾਹਲੀ ਸੀ ਵਿਆਹ ਕਰਕੇ ਨਾ, ਉਹਨਾਂ ਨੇ ਜਾਣਾ ਤਾਂ ਫਿਰ ਉਹ ਉਹਨਾਂ ਨੇ ਫੋਨ ਕਰਕੇ ਕਹਿੰਦੇ ਵੀ ਆ ਕੇ ਜਾ ਜ਼ਰੂਰ, ਵੀ ਫੂਲ ਹੁਣ ਕਿਤੇ ਫੇਰ ਦੇਖਾਂਗੇ, ਫੇਰ ਮਾਰਾਂਗੇ ਗੇੜਾ, ਵੀ ਹੁਣ ਟਾਈਮ ਘੱਟ ਆ ਸਾਡੇ ਕੋਲ।
ਵੀਰਣਾ ਦੀਦੀ ਨੇ
ਤਾਂ ਮੈਂ ਆਇਆ ਜੀ ਫਿਰ, ਮੈਂ ਤਾਂ ਕੱਲ ਟੇਸਟ ਕਰ ਗਿਆ ਤਾਂ ਇਹ ਆਈਟਮ ਇਹ
ਤੇ ਪੱਖਾ ਲਗਾਇਆ ਹੋਇਆ।
ਇਹਨੂੰ ਨਾ ਡੈਡੀ ਮੰਮੀ ਨਹੀਂ ਖਾ ਸਕਦੇ ਨਾ, ਐ ਕਰੀ ਜਾਣਾ ਨਾ, ਜਾਂ ਤਾਂ ਦੰਦ ਬਾਹਰ ਆ ਜਾਣੇ ਤੇ ਜਾਂ ਫਿਰ ਇਹ ਅੰਦਰ।
ਐ ਵੈਸੇ ਵਧੀਆ ਆਈਟਮ।
ਪਾਪਾ ਜੀ ਨੇ ਬਹੁਤ ਔਖਾ ਕਰਿਆ। ਇਹ ਤਾਂ ਮੈਂ ਪੱਕਾ ਹੀ ਲੈ ਲਿਆ, ਮੈਂ ਮੈਂ ਸੰਗ ਪਾ ਦਿਓ, ਹੁਣ ਹੋਰ ਕੀ ਕਰਨਾ ਜੀ। ਮੈਂ ਕਿਹਾ ਦੀਦੀ ਕਰੋ ਟਰਾਈ। ਚਾਹ ਬਾਅਦ ਚ ਚੱਕੀ ਪਹਿਲਾਂ ਖਾਓ। ਹਾਂ, ਉਹ ਸਵਾਦ ਆ, ਅੰਨਾ ਮਿੱਠਾ ਵੀ ਨਹੀਂ ਹੈਗਾ ਦੇਖੋ।
ਹੈ ਤਾਂ ਉਹ ਵਧੀਆ, ਪਰ ਥੋੜਾ ਜਿਹਾ ਦੰਦਾ ਉਹ ਦੀਦੀ।
ਬਾਈ ਮੈਂ ਕੈਪ ਚੜਾਈ ਹੋਈ ਹੈ, ਮੇਰੀ ਕੈਪ ਟੁੱਟ ਗਈ।
ਦੀਦੀ ਜੇ ਕਿਸੇ ਦਾ ਪ੍ਰੈਂਕ ਕਰਨਾ ਹੋਵੇ ਆ ਦੋ।
ਉਹ ਦੰਦ ਪਰ ਕੈਪ ਚੜਾਈ ਦੀ ਦੀ ਹੈ। ਠੀਕ ਆ, ਤਾਂ ਹੀ ਮੈਂ ਦੇਖਾ, ਮੈਂ ਕਿਹਾ ਸਾਈਡ ਵਾਲੇ ਦੰਦ।
ਨਹੀਂ, ਇੰਨਾ ਕੈੜਾ ਨਹੀਂ, ਉਹ ਚੀੜਾ ਜ਼ਰੂਰ ਆ।
ਚੀੜਾ ਹੈ, ਹਾਂ।
ਚੀੜਾ ਹੈ, ਕੈੜਾ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤੇ ਚਾਹ ਛਕੀਏ ਜੀ ਫਿਰ ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ, ਚਾਹ ਪੀ ਲਈਏ।
ਇਹਦਾ ਜਾਣ ਨੂੰ ਨਹੀਂ ਦਿਲ ਕਰਦਾ।
ਕਾਕੇ ਤੇਰਾ ਭੇਜਣ ਨੂੰ ਨੀ ਦਿਲ ਕਰਦਾ, ਅਸੀਂ ਤੈਨੂੰ ਵੀ ਲੈ ਜਾਣਾ, ਇਹਨੂੰ ਵੀ ਲੈ ਜਾਣਾ।
ਇਹ ਨਹੀਂ, ਅਸੀਂ ਦੋਨੇ ਹੀ ਰਹਿ ਜਾਂਦੀਆਂ।
ਅੱਜ ਨਾ ਟਾਈਮ ਪੀਸ ਵੀ ਤਾਂ ਹੀ ਹੌਲੀ ਚੱਲਦਾ।
ਹਾਂ, ਸਹੀ ਗੱਲ ਆ।
ਹਰਗੁਣ ਕਹਿੰਦੀ ਆ ਮੈਨੂੰ ਵੀ ਲੈ ਚਲੋ, ਨਾਨੀ ਨੂੰ ਵੀ ਲੈ ਚਲੋ।
ਇਹ ਉੱਠ ਖੜਾ ਹਰਗੁਣ।
ਇਹ ਨੀ ਐਨੇ ਨਹੀਂ ਉੱਠਣਾ ਅੱਜ ਤੁਹਾਨੂੰ ਨਾ, ਅੱਜ ਰਾਤ ਨੂੰ ਜਾ ਕੇ ਉੱਠ ਕੇ ਦਿਖਾਉਣਾ ਨੇ ਤੁਹਾਨੂੰ।
ਰੋਣ ਲੱਗ ਜਾ ਵੀ ਮੈਂ ਨੀ ਜਾਣਾ।
ਵੈਸੇ ਇੱਕ ਗੱਲ
ਫੇਰ ਦੇਖਣੀ ਮੈਂ ਵੀ ਵੀਡੀਓ ਕਾਲ ਜੈਸਮੀਨ ਨੂੰ ਕਿਹੜਾ ਲਾ ਦੇ ਵੀ ਦੇਖਾਂ ਕਿਹੜਾ ਪੁੱਛਦਾ
ਕਿਹੜਾ ਕਿਹੜਾ ਚੁੱਪ
ਨਹੀਂ, ਵੈਸੇ ਇੱਕ ਗੱਲ ਆ,
ਅੱਜ ਮੈਂ ਵਲੌਗ ਬਣਾਉਣਾ ਹੈ ਵੀ ਰਾਤ ਨੂੰ ਕਿੰਨੀ ਟਾਈਮ ਰੋਂਦੀ ਹੈ।
ਹਾਂ।
ਇੱਕ ਗੱਲ ਨੋਟਿਸ ਕੀਤੀ, ਮੰਮੀ ਕਿਆ ਸਿਖਾਉਣ ਡਈ ਹਰਗੁਣ ਨੂੰ। ਅਜੇ ਤਾਂ ਚੱਲ ਸੋਧੀ ਵਾਲੀ ਨਹੀਂ ਹੈ, ਜਾਂ ਸੋਧੀ ਵਾਲੀ ਹੋ ਗਈ ਨਾ, ਮੰਮੀ ਨੇ ਕਹਿਣਾ ਰੋ ਰੋ ਮੈਂ ਨਹੀਂ ਜਾਣਾ, ਰੋ ਰੋ ਮੈਂ ਨਹੀਂ ਜਾਣਾ। ਕਹਿੰਦੀ ਰੋ, ਜਦੋਂ ਰੋਣੇ ਵਾਲੀ ਹੋ ਗਈ ਮੈਂ ਰੋ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਫਿਰ ਆ ਜਾਓ ਮੈਨੂੰ ਉਹਨੇ ਚੌਕ ਤੇ ਜਾ ਕੇ ਸਿਖਾਉਣੇ ਪਏ ਕਰਨਾ। ਮੇਰੇ ਕੀ ਕਹਿਣਾ, ਨਾਨੀ ਮੈਂ ਜਾਣਾ, ਮੈਂ ਕਹਿੰਦਾ ਮੁੰਡੇ ਰੋ ਲਾ ਰੋ।
ਉਹ ਪਤਾ ਐ- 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 ਇਹਨੇ ਆਪਣੇ ਨਖਰੇ ਪੂਰੇ ਕਰੀ ਕਰਨੇ ਨੇ। ਜਿਹੜਾ ਇੱਕ ਦਿਨ ਨਾ ਮੈਂ ਟੈਨਸ਼ਨ ਚ ਤਾਂ ਦਿਮਾਗ 'ਚ ਮੈਂ ਜਾ ਰਿਹਾ ਤਾਂ ਜੈਸਮੀਨ ਕੋਲ ਨੂੰ ਕੋਲ ਨੂੰ ਗੱਡੀ ਮੈਂ ਬੇਲਾ ਚੌਂਕ ਲੈ ਗਿਆ, ਉੱਥੇ ਜਾ ਕੇ ਮੱਥੇ ਪਰ ਹੱਥ ਮਾਰਿਆ ਵੀ ਓਹੋ ਜਾਣਾ ਤਾਂ ਤਾਂ ਫੂਲ ਆ ਵੀ ਤੂੰ ਤਾਂ ਮੁੜੇ ਹੀ ਨਹੀਂ ਹੈਗਾ।
ਹਾਂਜੀ।
ਐਨੇ ਵੀ ਜ਼ਿਆਦਾ ਨਾ ਤੁਹਾਡੇ ਨਾਲ ਕਿਤੇ ਗੁੱਸੇ ਗਿੱਲੇ ਹੋ ਜਾ ਕਰਨਾ, ਇਹਨੇ ਕਹਿਣਾ ਮੇਰੀ ਸਕੂਟਰੀ ਮੁੜੀਓ ਨਹੀਂ ਫੂਲ ਨੂੰ, ਮੈਂ ਤਾਂ ਮਾਲੀ ਪਹੁੰਚ ਗਈ ਵੀ ਮੈਂ ਹੁਣ ਨਾਨਕੇ ਹੀ ਰਹਿ ਜਾਣਾ।
ਵੇਖ ਲਓ ਜੀ ਇੱਧਰ ਮਾਸੀ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਜੀ ਐਂਟਰੀ ਅੱਜ ਲੇਟ ਹੋਈ ਹੈ ਜੀ, ਕੀ ਗੱਲ ਜੀ?
ਮਾਸੀ ਨਾ ਪਹਿਲਾਂ ਤਾਂ ਨਿਆਣੇ ਸਿਆਣੇ ਨਾਲ ਹੁੰਦੀ ਸੀ।
ਹਾਂਜੀ।
ਫਿਰ ਆਪ
ਆਪ ਨਹਾ ਕੇ ਤਿਆਰ ਹੋ ਕੇ ਲੇਟ ਤਾਂ ਐਂਟਰੀ
ਤਾਂ ਲੇਟ ਹੋ ਗਈ।
ਨਹੀਂ, ਮਾਸੀ ਦੇ ਮਨ ਚ ਗੁੱਸਾ ਵੀ ਤਾਂ।
ਹਾਂਜੀ।
ਆ ਗਏ ਲੈ ਲੇਟ।
ਲੇਟ।
ਉਹ ਤਾਂ ਲੈ ਆਉਣੀ ਆਪਾਂ ਨੇ ਦੋ ਦਿਨ ਤੱਕ, ਟੈਨਸ਼ਨ ਨਾ
ਮਾਸੀ ਦੇ ਮਨ ਚ ਗੁੱਸਾ ਤਾਂ ਵੀ ਆ ਗਏ ਲੇਟ। ਚੱਲ ਕੋਈ ਨਾ, ਇਹਨੇ ਵੀ ਜਾਣਾ ਹੀ ਆਪਣੇ ਘਰ ਨਾਲ।
ਬਿਲਕੁਲ।
ਅਸੀਂ ਤਾਂ ਹੱਸ
ਪਰ ਇਹਨੇ ਅੱਜ ਜਾ ਕੇ ਰੋਣਾ ਬਹੁਤ ਆ।
ਹਾਂ, ਅੱਜ ਓਪਰਾ ਕਰੂਗੀ ਬਈ ਇਹ।
ਅੱਜ ਗਿਆ ਦੋ ਦਿਨ ਕਰੂੰਗੀ, ਦੋ ਤਿੰਨ ਦਿਨ।
ਹਾਂ।
ਓਪਰਾ ਕਰੂਗੀ ਹਜੇ ਥੋੜੇ
ਕਰੂਗੀ।
ਜਦ
ਉੱਥੇ ਜਾ ਕੇ ਤੁਹਾਡੇ ਘਰ ਦੀ ਆਬੋ ਹਵਾ, ਉਸ ਤੁਹਾਡੇ ਕਮਰਿਆਂ ਦੀ ਖੁਸ਼ਬੂ, ਕੁਛ ਸਰੀਰਾਂ ਦੀ ਖੁਸ਼ਬੂ।
ਹਾਂਜੀ।
ਇਹ ਰਹਿੰਦੀ ਆ ਉੱਪਰ ਛੱਤਾਂ ਦੇ ਕੇ ਨਾ, ਉੱਦਾਂ ਦੀਆਂ ਛੱਤਾਂ ਉਹ।
ਨਹੀਂ, ਇੱਕ ਗੱਲ ਆ, ਇਹ ਤਾਂ ਜਦ ਆ ਕਮਰੇ ਚ ਹੁੰਦੀ ਜਦ ਸੌ ਜਾਂਦੀ ਹੈ ਨਾ, ਨੀਂਦ ਨਹੀਂ ਆਉਂਦੀ ਆ ਕਮਰੇ ਤੇ।
ਪਰ ਇੱਕ ਗੱਲ ਹੋਰ ਹੈਲੋ।
ਦੂਰ ਨਹੀਂ ਕੋਈ ਨਾ, ਅਸੀਂ ਤੁਹਾਡਾ ਕਮਰਾ ਹੀ ਚੱਕ ਕੇ
ਇੱਕ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਮਤਲਬ ਦਿਹਾੜੀ 'ਚ ਇੱਕ ਜਣੇ ਨੇ ਤੁਹਾਡੇ ਜੋੜੇ ਤੋਂ ਤੁਹਾਨੂੰ ਲੜਨਾ ਪਈ ਕਰਨਾ, ਇਹਦੇ ਕੰਨ ਪੱਕੇ ਪਏ ਆ। ਨਹੀਂ ਇਹ ਲੜਦੇ ਤੇ ਬਾਈ ਯਾਰ ਭਾਬੀ ਜੀ ਨਹੀਂ ਮੈਂ ਰਹੇ ਵੀ ਦਿਹਾੜੀ 'ਚ ਇੱਕ ਵਾਰ ਰੌਲਾ ਕੋਲਾ ਦਾ ਘਰ 'ਚ ਹੋਣਾ ਚਾਹੀਦਾ, ਫਿਰ ਸਾਰੇ ਕਹਿਣਾ ਵੀ ਬੌਥੀ ਆ।
ਦੀ ਟੈਨਸ਼ਨ ਕੋਈ ਨਾ, ਆਪਾਂ ਭਾਜੀ ਨੂੰ ਮਾੜਾ ਜਿਹਾ ਕੁਝ ਕਹਿ ਦੋ ਵੀਡੀਓ ਤਾਂ ਭਾਜੀ ਦਾ ਐ ਹੋ ਜਾਂਦਾ ਫਿਰ।
ਕਿਉਂ ਨਹੀਂ ਆਪਾਂ ਨਹੀਂ, ਆਪਾਂ ਇਹ ਕਹਿ ਸਕਦੇ ਵੀ ਇਹ ਸ਼ਾਂਤੀ ਵਿੱਚ ਨਹੀਂ ਰਹਿਣਾ ਚਾਹੁੰਦੀ।
ਐ ਹੋ ਜਾਂਦਾ ਐ। ਨਹੀਂ, ਕਹਿੰਦੀ ਐ ਹੋ ਜਾਂਦਾ।
ਸਮਝਣ ਵਾਲੇ
ਅਵਾਲਾ ਮਾਰਦਾ ਫਿਰ, ਅਵਾਲਾ ਮਾਰਦਾ ਫਿਰ ਜਦੋਂ ਗੁੱਸਾ ਆ ਜਾਂਦਾ, ਬੀਬੀ ਵੱਧਦਾ।
ਪਹਿਲੀ ਗੱਲ ਤਾਂ ਇਹਨਾਂ ਦੀ ਦੋਨਾਂ ਦੀ ਬਹੁਤ ਹੁੰਦੀ ਹੈ।
ਮੈਂ ਇਹਨਾਂ ਨੂੰ ਤਾਂ ਕਿਹਾ ਵੀ ਭਾਈ ਹੁਣ ਤੁਸੀਂ ਲੜਦੇ ਚੰਗੇ ਨੀ ਲੱਗਦੇ, ਕੁੜੀ ਤੇ ਪੁੱਠਾ ਅਸਰ ਪਊਗਾ।
ਹਾਂ
ਇਹਨਾਂ ਦੋਨਾਂ ਦੀ
ਇਹਨਾਂ ਨੂੰ ਸਮਝਾਉਂਦੀ ਨਹੀਂ ਆ, ਇਹਨਾਂ ਨੂੰ ਸਮਝਾ ਵੀ ਇਹ ਨਾ ਲੜਨ।
ਮੈਂ ਇੱਕ ਕੁੜੀ ਚੱਕ ਲਿਆ ਜੇ ਕਰੀ ਵਿੱਚ ਨੂੰ ਜਾ ਮੇਰੇ ਤੇਰੇ
ਸਾਡੀ ਕੁੜੀ ਤਾਂ ਵਾਂਢੇ ਗਈ ਹੁਣ ਬਸ, ਅਸੀਂ ਤਾਂ ਲੜਦੇ।
ਮੰਮੀ ਤੇ ਲੜਿਆ ਨਾ ਕਰੋ, ਤੇ ਤੁਹਾਡੀ ਸ- ਕੁੜੀ ਤੁਹਾਨੂੰ ਦੇ ਕੇ ਪੁੱਠਾ ਸਿੱਖੂਗੀ, ਫਿਰ ਇਹ ਵੀ ਪ੍ਰੋਬਲਮ ਲੜਿਆ
ਇਹ ਤਾਂ ਵਾਂਢੇ ਗਈ।
ਅੱਛਾ ਤੂੰ ਤਾਂ ਬੰਟੀ ਨਾਲ ਲੜਦੀ ਹੋਣੀ।
ਦੇਖ ਲਾ।
ਅੱਜ ਬੰਟੀ ਨੂੰ ਪੁੱਛੂੰਗੀ ਵੀ ਇਹ ਤਾਂ ਬਹੁਤ ਹੀ ਸਾਊ ਆ।
ਪਹਿਲਾਂ ਤਾਂ ਜਾਂਦੇ ਵਾਂਢੇ ਨੂੰ ਬਿਠਾਉਂਦੇ।
ਐ ਤਾਂ ਉਹ ਵੀ ਨਹੀਂ ਸਾਊ ਬਹੁਤ ਕਹਿਣਾ ਆਏ ਉਹ।
ਹਾਂ ਨਾ ਨਾ, ਹੁਣ ਉਹਦੇ ਵਿੱਚ ਨੁਕਸ ਕੱਢਤਾ।
ਕਹਾਣੀ ਰਾਤ ਰਾਤ ਕੀ ਗੱਲ ਹੋਈ ਸੀ ਪਤਾ ਨਹੀਂ।
ਲੜ ਪਈ
ਮਾੜੀ ਜਿਹੀ ਹੋਣ ਲੱਗੀ ਤੇ ਕਹਿੰਦੀ ਅੱਜ ਤਾਂ ਮੇਰੀਆਂ ਸਪੋਰਟਾਂ ਜ਼ਿਆਦਾ ਵਧੀਆ ਹੋਈਆਂ, ਅੱਜ ਨਹੀਂ ਕਹਿੰਦੀ ਤੂੰ ਬੋਲ ਸਕਦਾ।
ਮੈਂ ਅੱਜ ਨਹੀਂ ਕੁਝ ਕਹਿ ਸਕਦੇ, ਤੁਸੀਂ ਅੱਜ ਵੋਟਾਂ ਬਹੁਤ ਆ। ਮੈਂ ਕਿਹਾ ਮੈਨੂੰ ਇਹ ਤਾਂ ਵੋਟਾਂ ਵੋਟਾਂ ਸ਼ਾਮ ਤੱਕ ਹੀ ਆ, ਚਲੇ ਜਾਣੀਆਂ ਫਿਰ ਦੇਖਦਾ ਤੇ।
ਸ਼ੂਜ਼ ਪਾ ਦੋਗੇ।
ਗੱਲ ਸਹੀ ਹੈ, ਜਿਹੜੀ ਗੱਲ ਸਹੀ ਹੈ ਸਹੀ ਹੈ।
ਨਹੀਂ ਵੈਸੇ
ਉਸ ਹਿਸਾਬ ਨਾਲ ਵਧੋ ਫੁੱਲੋ ਵੀ ਵੀ ਯਾਰ, ਜੇ ਤਾਂ ਸਪੋਰਟਾਂ ਨਾਲੇ ਰਹਿਣ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਨਾਲੇ ਆ, ਫਿਰ ਤਾਂ ਚੌੜੇ ਹੋ ਜਾਓ, ਤਾਂ ਪਤਾ ਹੀ ਵੀ ਇਹ ਘੰਟੇ ਤੱਕ ਇੱਥੇ ਤਾਂ ਹੋਰੇ ਕੁਝ ਬਣ ਜਾਣਾ, ਫਿਰ ਕਿਆ ਫਾਇਦਾ ਚੌੜੇ ਹੋਣ।
ਹਾਂ। ਸਹੀ ਗੱਲ ਹੈ।
ਅਗਲਾ ਕਹਿੰਦਾ ਘੰਟੇ ਤੱਕ ਤਾਂ ਅਸੀਂ ਫੀਲਿੰਗ ਲੈ ਲਈ ਹੈ।
ਔਰ ਤਾਂ ਜਿਹੜਾ ਘੰਟਾ ਜੀਣੇ ਵਾਲਾ ਉਹ ਤਾਂ ਜੀਏ ਸਹੀ ਤਰ੍ਹਾਂ।
ਉਹ ਤਾਂ ਤੁਹਾਡਾ ਗਲ ਘੁੱਟਿਆ ਪਿਆ ਮਾਰਦੀ ਗੱਲਾਂ ਜੇ ਇੰਨੀ ਤੰਗ ਆ ਤੂੰ।
ਬੰਟੀ ਨੂੰ ਕਹਿਣਾ ਵੀ ਵੀਡੀਓ ਧਿਆਨ ਨਾਲ ਦੇਖੀਆਂ।
ਹਾਂ ਜੀ ਹਾਂ।
ਧਿਆਨ ਨਾਲ ਹੀ ਦੇਖਦੇ
ਦਿਖਾਉਣੀ ਆ।
ਜ਼ਿਆਦਾ ਹੀ ਅਤਿਆਚਾਰ ਕਰਿਆ ਪਿਆ ਲੱਗਦਾ
ਲੈ ਪਤਾ ਕਿੰਨੀ ਗੌਰ ਨਾਲ ਜੈਸਮੀਨ ਇੱਕ ਦੀ ਰੋਟੀ ਖਾਣ ਜੈਸਮੀਨ ਉਰੇ, ਮੈਂ ਕਿਹਾ ਹਾਂਜੀ ਭਾਜੀ, ਵੀਡੀਓ ਨਹੀਂ, ਵੀਡੀਓ 'ਚ ਕੋਈ ਵੀ ਮਸ਼ਹੂਰੀ ਨਹੀਂ ਆਈ, ਦੇਖ ਲੈ ਮੜਾ ਚੈੱਕ ਕਰਦਾ, ਸੀਰੀਅਸ ਕਰ, ਮੈਂ ਚੈੱਕ ਕਰਦਾ।
ਬਹੁਤ ਸੀਰੀਅਸ ਹੋ ਕੇ ਵੀਡੀਓ।
ਬਾਈ ਦਾ ਕਿਆ ਜੀ, ਬਾਈ ਨੇ ਨਾ ਰੋਟੀ ਖਾਂਦੇ ਖਾਂਦੇ ਨੇ ਉਹਨੇ ਫੇਰ ਦੇਖਣੀ ਵੀਡੀਓ।
ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ ਨਾ, ਸਾਰੇ ਰੋਟੀ
ਸਾਰੇ ਰੋਟੀ ਖਾਂਦੇ ਹੀ ਦੇਖਦੇ ਆ।
ਨਹੀਂ ਨਾ ਨਾ।
ਜਦ ਕਿਤੇ ਸਾਤੇ ਕੋਈ ਏਦਾਂ ਦੀ ਗੱਲ ਹੋ ਜਾਂਦੀ ਹੈ ਵਿੱਚ, ਜਦੇ ਫੋਨ ਆਉਣਾ ਸ਼ੁਰੂ ਹੋ ਜਾਂਦੇ, ਉਹ ਭਾਜੀ ਸੀ ਪ੍ਰਸ਼ਾਦਾ ਛਕਦੇ ਤੇ ਯਾਰ ਤੁਸੀਂ ਆ ਵਿੱਚ ਗਲਤ ਜੀ ਗੱਲ ਕਰਤੀ ਯਾਰ, ਦੁਆ ਗਿਆ।
ਉਹ ਸਕਿਪ ਵੀ ਨਹੀਂ ਕਰਦੇ ਮਾੜੀ ਜੀ, ਉਹਨਾਂ ਨੇ ਉੱਥੇ ਹੀ ਛੱਡ ਦੇਣੀ ਹੈ ਤੇ ਅਗਲੇ ਦਿਨ ਦੇਖਣ। ਜੇ ਕੋਈ ਗਲਤੀ ਹੈ ਸਾਨੂੰ ਕਹਿਣਾ ਵੀ ਹੈ।
ਹਾਂ, ਇਹ ਚਾਹੀਦਾ, ਇਹ ਚਾਹੀਦਾ।
ਜਾਂ ਤਾਂ ਰੋਟੀ ਖਾਣ ਲੱਗੇ ਵੀਡੀਓ ਦੇਖ ਹੁੰਦੀ ਹੈ ਜਾਂ ਸਵੇਰੇ ਜਦ ਚਾਹ ਪੀਂਦੇ ਆ।
ਹਾਂ ਜ਼ਿਆਦਾ।
ਹਾਂ
ਮੇਰੇ ਤਾਂ ਹੋਰੇ ਕੰਮ ਆ।
ਉਹਦੇ ਬਾਅਦ ਤਾਂ ਅਸੀਂ ਬਿਜੀ ਹੋ ਜਾਂਦੇ ਆ ਕੰਮ ਕੁਮ ਕਰਨੇ ਨੂੰ ਘਰ ਦੇ, ਉਹਦੇ ਬਾਅਦ ਦੇਖ
ਜਿਆਦਾ ਪਹਿਲਾਂ ਮੇਰੇ ਇੱਕੋ ਫੋਨ ਸੀਗਾ, ਦੂਆ ਵਾਲਾ ਜਾਂ ਤਾਂ ਨੂਰੇ ਨਹੀਂ ਛੱਡਦੀ ਹੁੰਦੀ, ਪਤਾ ਹੀ ਨਹੀਂ ਹੁੰਦੀ ਵੀ ਕਿਹੜੀ ਚੈਨਲ ਤੇ ਵੀਡੀਓ ਪਾਈ ਤੇ ਕਿਹੜੀ ਨਹੀਂ ਪਾਈ। ਨੂਰ ਲੈ ਕੇ ਭੱਜ ਜਾਂਦੀ ਹੁੰਦੀ ਜਦੇ।
ਸਹੀ ਗੱਲ ਆ।
ਤੁਸੀਂ ਵੀ ਦੱਸ ਦਿਓ, ਤੁਸੀਂ ਕਿਹੜੇ ਟਾਈਮ ਦੇਖਦੇ ਹੋ ਸਰਦਾਰ ਜੀ ਪੱਗ ਬੰਨ੍ਹਦੇ ਟਾਈਮ?
ਮੈਂ ਮੈਂ ਤਾਂ ਜਦ ਪੱਗ ਬੰਨ੍ਹਦਾ ਹੁੰਦਾ ਜੀ,
ਫਿਰ ਬੜਾ ਸਪੀਕਰ ਲਾ ਲੈਣਾ, ਚਾਹੇ ਕੋਈ ਹਾਕਾ ਮਾਰੀ ਜਾਵੇ ਬਾਹਰ ਤੇ ਪਤਾ ਲੱਗੇ ਚਾਹੇ ਨਾ ਲੱਗੇ, ਆਪਣੀ ਪੂਰੀ ਮੌਜ ਮਸਤੀ ਚ ਪਰਨਾ ਬੰਨਣਾ ਹੈ।
ਜਾ।
ਪਹਿਲਾਂ ਹੀ ਵੀਡੀਓ ਚ ਰੌਲਾ ਹੋਰ ਜ਼ਿਆਦਾ ਪੈਂਦਾ, ਸਪੀਕਰ ਨਾਲ ਹੋਰ ਜ਼ਿਆਦਾ ਪੈਂਦਾ।
ਤੇ ਛੋਟਾ ਜਿਹਾ ਗੋਲ ਜਿਹਾ ਸਪੀਕਰ।
ਉਹ ਇੰਨਾ ਕੁ ਛੋਟਾ ਜਿਹਾ ਸਪੀਕਰ ਆ ਇੱਕ, ਆਵਾਜ਼ ਬਹੁਤ ਆ ਪਰ ਉਹਦੀ।
ਮੇਰੇ ਮੇਰੇ ਕੋਲ ਵੀ ਉਹੀ ਹੈ, ਮੈਂ ਵੀ ਪਾਰਕ ਚ ਲਾਏ ਕਰਦੀ, ਸਪੀਕਰ ਚ ਲਾਉਂਦੀ ਹੁੰਦੀ, ਫਿਰ ਸਾਰੇ ਘਰ ਚ ਗੂੰਜਦਾ।
ਵੀ ਗਾਲਾਂ ਕੱਢਦੀ।
ਮੈਂ ਤਾਂ ਐਲਸੀਡੀ ਚ ਲਗਾ ਲੈਂਦੀ ਹੁੰਦੀ ਆ।
ਬਿਲਕੁਲ। ਤੇ ਫਿਰ ਹੁਣ ਪਾਈਏ ਚਾਲੇ।
ਲੋ ਬੈਗ ਉਧਰ।
ਹੋਰ ਹੋਰ ਜੀ।
ਹਾਏ, ਪੰਜ ਮਿੰਟ ਨੂੰ ਜਾਂ ਪੌਣ ਹੋ ਗਈ, ਚਾਲੀ ਹੋ ਗਏ।
ਛਿਆਲੀ
ਚਾਲੀ ਤੋਂ ਵੀ ਪਰੇ ਹੋ ਗਏ।
ਨਹੀਂ, ਚਾਰ ਮਿੰਟ ਹੋਰ ਲੰਘ ਲੈਣ ਦੋ।
ਲੰਘ ਲੰਘਾ ਲਓ ਚਾਰ।
ਪੂਰੀ ਪੌਣ ਹੋਈ।
ਜਦ ਸਮਾਨ ਤਾਂ ਲੈ ਕੇ ਚਲੋ।
ਨਹੀਂ।
ਸਮਾਨ ਸਾਰਾ ਸਾਰਾ ਕੁਝ ਫਿਰ ਪਾਉਣ ਤੇ ਬਾਅਦ ਇਹ ਚੱਕਦੇ ਆ।
ਜਦੇ ਚੱਕਾਂਗੇ।
ਦੇਖ ਲਓ, ਅਸੀਂ ਅਸੀਂ ਨੀ ਮਾਸੀ ਜੀ ਕਿਹਾ ਸਮਾਨ ਨੂੰ, ਤੁਹਾਡੀ ਕੁੜੀ ਕਹਿ ਰਹੀ ਸਮਾਨ ਚੱਕੋ।
ਸਾਡੀ ਕੁੜੀ ਆਈ ਕਹਿੰਦੀ ਆ, ਇੱਕ ਵਾਰ ਮੜੇ ਜੇ ਚਰਨ ਪਵਾਇਆ ਮਾਂ, ਉਹ ਮੈਂ ਆਈ।
ਕਿੰਨਾ ਚਿਰ ਹੋ ਗਿਆ।
ਨਹੀਂ ਆ, ਮੈਂ ਕਿਹਾ ਨਹੀਂ ਕਰ, ਮੈਂ ਤੇਰੀ ਸੱਚੀ ਕਹਿੰਦੀ ਕਿਉਂਕਿ ਮੈਂ ਨਹੀਂ ਜਾਵੀ, ਮੈਂ ਇੱਧਰ ਆ ਗਈ।
ਨਾ ਨਾ, ਵਧੀਆ ਸਮਾਨ ਦੁਕਾਨ ਆਪਣਾ।
ਬਈ ਆਪਾਂ ਜੋ ਮਰਜ਼ੀ ਕਹੀ ਜਾਈਏ, ਕੁੜੀਆਂ ਆਪਣੇ ਘਰੇ ਸੋਚਦੀਆਂ।
ਤੁਸੀਂ ਨਹੀਂ, ਫਰਜ਼ ਤੁਹਾਡਾ ਹੋ ਜਾ ਪਹਿਲਾਂ ਉਰੇ ਆਓ।
ਬਿਲਕੁਲ।
ਸਾਰੀ ਉਮਰ ਉੱਥੇ ਹੀ ਰਹਿਣਾ, ਜਿੱਥੇ ਕੰਮ ਦਾ ਜ਼ੋਰ ਆ ਉੱਥੇ ਕਰਾਣਾ ਵੀ
ਉਰੇ ਹੁਣ ਵਿਆਹ ਕਰਕੇ ਨਾ ਥੋੜਾ ਜਿਹਾ ਕੰਮਕਾਰ ਜੋ ਵੀ ਹੈਗਾ।
ਜਵਾਈ ਦੀ ਜ਼ਿਆਦਾ ਜ਼ੋਰ ਆ, ਕੁੜੀ ਦਾ ਤਾਂ ਘੱਟ, ਜਵਾਈ ਦਾ ਜ਼ਿਆਦਾ ਜ਼ੋਰ ਆ ਹਲੇ।
ਨਾਲੇ ਐਸੀ
ਫਿਰ ਖੜਾ ਹੋਊਗਾ।
ਜਵਾਈ-
ਸਟਰੋਂਗ ਡਿਊਟੀ ਲਾਉਣੀ ਹੈ ਨਾ ਰਵਿੰਦਰ ਨੂੰ।
ਕੁਰਸੀ ਨਹੀਂ ਦਿੱਤੀ ਬੈਠਣ।
ਨਾ ਰਵਿੰਦਰ ਇੱਧਰ ਹੋਣ ਜਗ੍ਹਾ, ਨਾ ਰਵਿੰਦਰ ਇੱਧਰ ਹੋਣ ਜਗ੍ਹਾ।
ਸੋਚ ਲਿਆ ਵਾ ਤੇਰੇ ਪਾਪਾ ਨੇ।
ਹਾਂਜੀ।
ਹਾਂ, ਅਸੀਂ ਘਰ ਰਵਿੰਦਰ ਨੂੰ ਆਹ ਡਿਊਟੀ ਲਾਉਣੀ ਆ, ਅਸੀਂ ਸੋਚਿਆ ਵੀ ਕਿਹੜੀ ਲਾਉਣੀ ਆ, ਹੁਣ ਤੈਨੂੰ ਦੱਸਣਾ ਨਹੀਂ ਮੌਕਾ ਫਿਰ ਦੱਸਾਂਗੇ।
ਇੰਨੇ ਨੂੰ ਤਾਂ ਮੈਂ ਟੈਨਸ਼ਨ
ਹੁਣ ਤੂੰ ਸੌ ਹੀ ਨਾ ਚਾਰ ਪੰਜ ਦਿਨ, ਮੈਂ ਵੀ ਮੈਨੂੰ ਨੀ ਨੀਂਦ ਆਉਂਦੀ ਭਾਈ ਵੀ ਕਿਤੇ ਆਵੇ ਉਧਰ ਤੇਰੀ ਡਿਊਟੀ ਦਾ ਟਾਈਮ ਆ, ਉਧਰ ਤੈਨੂੰ ਨੀਂਦ ਆਵੇ ਵੀ ਮੈਂ ਹੁਣ ਸੌ ਲਵਾਂ ਭਾਈ ਅੱਜ, ਵੀ ਮੈਂ ਤਾਂ ਸੋਚੀ ਗਿਆ ਵੀ ਪਤਾ ਨਹੀਂ ਕਿਹੜੀ ਡਿਊਟੀ ਲਾ ਦੇਣੀ।
ਨਹੀਂ, ਇਹ ਦੋ ਤਿੰਨ ਘੰਟੇ ਬਾਅਦ ਮੈਨੂੰ ਫੋਨ ਕਰੇ ਕਰੂਗਾ, ਮੰਮੀ ਕਿਹੜੀ ਡਿਊਟੀ ਬੜੇ ਤੂੰ ਤਾਂ ਦੱਸ ਦੇ।
ਹਾਂ, ਮੰਮੀ ਨੇ ਤਾਂ ਦੇ ਕੇ ਬਹੁਤ ਬੋਲ ਰਵਿੰਦਰ ਤੇ।
ਮੰਮੀ ਤੇ ਲੁਕੋ ਵੀ ਨਹੀਂ ਹੋਣੀ।
ਨਹੀਂ ਆਏ ਮੰਮੀ ਬਹੁਤ ਪੱਕੀ ਆ।
ਬਹਿ ਜਾ।
ਛੱਡ ਦੇ ਚਮਚੀ।
ਰਹਿਣ ਦੇ।
ਉਹ ਨਹੀਂ, ਕੁਰਸੀਆਂ ਵਾਲੀ ਗੇਮ ਖੇਡਦੇ ਸੀਗੇ, ਮੰਮੀ ਆ ਆ ਬਹਿ ਜਾ, ਆ ਬਹਿ ਜਾ, ਮੰਮੀ ਉੱਥੇ ਹੀ ਖੜ ਜਾਂਦੀ ਹੁੰਦੀ ਸੀ।
ਜਾਣ ਦੀ।
ਜਾਂ ਤੂੰ ਮੇਰੀ ਹਸੀ ਹੋ ਗਈ ਖੜੀ, ਮਗਰ ਕੁਰਸੀ ਵਿਹਲੀ ਪਈ, ਕੁੜਮਣੀ ਘੁੰਮ ਕੇ ਆ ਕੇ ਕੁਰਸੀ ਪਰ ਬਹਿ ਗਈ, ਉੱਤੇ ਆਪ ਹਸੀ ਹੋ ਗਈ ਖੜੀ।
ਕੋਈ ਗੱਲ ਨਹੀਂ, ਮੈਂ ਤਾਂ
ਨਾ, ਮੈਂ ਤਾਂ ਹੱਥ ਰੱਖ ਕੇ ਬੈਠੀ ਸੀ ਕੁਰਸੀ ਤੇ ਵੀ ਨਾ ਮੰਮੀ ਨੂੰ ਬਹਿਣ ਦੇਣਾ ਨਾ ਮੈਂ ਆਪ ਬਹਿਣਾ।
ਨਹੀਂ।
ਚਲੋ ਛੇਤੀ, ਅੱਜ ਵੀ ਕੋਈ ਗੇਮ ਖੇਡਦੇ।
ਚਲੋ ਗੱਡੀ ਗੁੱਡੀ ਸਮਾਨ ਤਾਂ ਲੱਦ ਲਓ ਕੋਈ।
ਚਲੋ ਬਾਈ।
ਹੋਣਾ।
ਚਲੋ ਭਾਈ, ਚਲੋ ਚਲੋ।
ਚਲੋ ਠੀਕ ਹੈ ਜੀ, ਫਿਰ ਹੁਣ ਤੁਹਾਨੂੰ ਫੂਲ ਜਾ ਕੇ ਮਿਲਦੇ ਆ। ਸਾਡੀ ਵੀਡੀਓ ਇੱਥੇ ਹੀ ਕੰਪਲੀਟ ਹੋ ਗਈ ਸੀਗੀ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਵਲੌਗ ਦੇਖਣ ਲਈ ਜੀ। ਇਦਾਂ ਹੀ ਪਿਆਰ ਕਰਦੇ ਰਹੋ ਤੇ ਤੰਦਰੁਸਤੀਆਂ ਮਾਣੋ ਜੀ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।